Punjab ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਸ ਤਰੀਕੇ ਨਾਲ ਬਦਤਰ ਹੋ ਚੁੱਕੀ ਹੈ ਕਿ ਅੱਜ ਦਿਨ ਦਿਹਾੜੇ ਅਬੋਹਰ ਦੇ ਵਿੱਚ Wear well ਕੁੜਤੇ ਪਜਾਮੇ ਜਿਹੜੇ ਤੁਸੀਂ ਸੁਣਦੇ ਹੋ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਸ਼ੋਰੂਮ ਹੈ, ਉਹਨਾਂ ਦੇ ਮਾਲਕ ਯਾਨੀ ਕਿ ਡਾਇਰੈਕਟਰ ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜ ਚੁੱਕੀ ਹੈ ਕਿ ਵਪਾਰੀਆਂ ਦੇ ਲਈ ਇੱਕ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਬਾਹਰੋਂ ਦੂਜੇ ਵਿਦੇਸ਼ਾਂ ਦੇ ਵਿੱਚੋਂ ਵਪਾਰੀ ਆਉਣਗੇ, ਪਰ ਪੰਜਾਬ ਦੇ ਵਪਾਰੀਆਂ ਦੇ ਉੱਤੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਸੰਜੇ ਵਰਮਾ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ, ਪੁਸ਼ਟੀ ਹੋ ਚੁੱਕੀ ਹੈ। ਦਿਨ ਦਿਹਾੜੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਜਾਣਕਾਰੀ ਲਈ ਦੱਸ ਦਈਏ ਕਿ ਸੰਜੇ ਵਰਮਾ Wear well ਜੋ ਕਿ ਇੱਕ ਬਹੁਤ ਵੱਡਾ ਬ੍ਰਾਂਡ ਬਣ ਚੁੱਕਿਆ ਹੈ ਕੁੜਤੇ ਪਜਾਮਿਆਂ ਦੇ ਵਿੱਚ, ਤੁਸੀਂ ਅਮਰਿੰਦਰ ਗਿੱਲ ਦੇ ਗਾਣੇ ਦੇ ਵਿੱਚ ਵੀ ਸੁਣਿਆ ਹੋਣਾ ਕਿ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ। ਉਹ ਜਿਹੜਾ ਇੱਕ ਵਪਾਰੀ ਹੈ, ਉਹਦੇ ਉੱਤੇ ਗੋਲੀਆਂ ਚਲਾ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਧੰਨਵਾਦੀ ਦੌਰਿਆਂ 'ਚ ਬਿਜੀ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੇ ਨਾਲ। ਦੂਜੇ ਪਾਸੇ ਪੰਜਾਬ ਦੇ ਵਿੱਚ ਦਿਨ ਦਿਹਾੜੇ ਵਪਾਰੀਆਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਰੰਗਲਾ ਪੰਜਾਬ ਬਚਾਉਣਾ ਬਣਾਉਣਾ ਹੈ। ਇੱਕ ਪਾਸੇ ਚਿੱਟੇ ਨਾਲ ਨੌਜਵਾਨ ਮਰ ਰਹੇ ਆ, ਇੱਕ ਪਾਸੇ ਗੋਲੀਆਂ ਮਾਰ ਕੇ ਵਪਾਰੀ ਮਾਰੇ ਜਾ ਰਹੇ ਆ, ਤਾਂ ਰੰਗਲਾ ਪੰਜਾਬ ਕਿਹੜਾ ਬਣ ਰਿਹਾ, ਇਹ ਵੀ ਇੱਕ ਸਵਾਲ ਹੈ। ਪੰਜਾਬ ਦੇ ਵਿੱਚ ਜੀ ਇਸੇ ਸਰਕਾਰ ਦੌਰਾਨ ਕਹਿ ਲਈਏ ਕਿ ਬਠਿੰਡੇ ਦਿਨ ਦਿਹਾੜੇ ਇੱਕ ਹਨੂਮਾਨ ਚੌਂਕ ਦੇ ਕੋਲ ਇੱਕ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ, ਮੋਗੇ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ, ਵੱਖ-ਵੱਖ ਜਗ੍ਹਾ ਲੁਧਿਆਣੇ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ। ਤਾਂ ਪੰਜਾਬ ਦੇ ਵਪਾਰੀਆਂ ਤੇ ਲਗਾਤਾਰ ਜਿਹੜੀਆਂ ਇਹ ਗੋਲੀਆਂ ਚੱਲ ਰਹੀਆਂ, ਚਾਹੇ ਕੋਈ ਗੈਂਗਸਟਰ ਮਾਰ ਰਿਹਾ ਚਾਹੇ ਕੋਈ, ਪਰ ਜ਼ਿੰਮੇਵਾਰੀ ਇੱਥੇ ਸਰਕਾਰ ਦੀ ਬਣਦੀ ਹੈ ਕਿ ਸਰਕਾਰ ਇਹਨਾਂ ਚੀਜ਼ਾਂ ਵੱਲ ਕਦ ਧਿਆਨ ਦੇਵੇਗੀ, ਸਰਕਾਰ ਇਹਨਾਂ ਚੀਜ਼ਾਂ ਵੱਲ ਕਦ ਗੌਰ ਕਰੇਗੀ। ਇਹ ਸਵਾਲ ਬਰਕਰਾਰ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਚੋਟੀ ਦੇ ਵਪਾਰੀ, ਚੋਟੀ ਦੇ ਜਿਹੜੇ ਆ ਲੋਕ ਹੈ, ਉਹਨਾਂ ਤੇ ਇਹ ਸਭ ਕੁਝ ਚੱਲ ਰਿਹਾ, ਤਾਂ ਪੰਜਾਬ ਦੇ ਵਿੱਚ ਫਿਰ ਵਪਾਰੀ ਆਵੇਗਾ ਕਿਵੇਂ? ਸਰਕਾਰ ਕਹਿੰਦੀ ਹੈ ਕਿ ਵਪਾਰ ਪ੍ਰਫੁੱਲਤ ਕਰਨਾ ਹੈ, ਰੰਗਲਾ ਪੰਜਾਬ ਬਚਾਉਣਾ ਹੈ, ਇਨਵੈਸਟ ਪੰਜਾਬ, ਹੋਰ ਕਈ ਤਰੀਕੇ ਦੀਆਂ ਯੋਜਨਾਵਾਂ ਲੈ ਕੇ ਆਈਆਂ ਜਾ ਰਹੀਆਂ, ਪਰ ਇਨਵੈਸਟ ਕਰਨ ਕੌਣ ਆਵੇਗਾ ਜਦ ਪੰਜਾਬ ਦੇ ਖੁਦ ਦੇ ਵਪਾਰੀ, ਜਿਨ੍ਹਾਂ ਬੰਦਿਆਂ ਨੇ ਜ਼ਮੀਨ ਪੱਧਰ ਤੋਂ ਉੱਠ ਕੇ ਐਡਾ ਵੱਡਾ ਨਾਮ ਬਣਾਇਆ ਹੋਵੇ, ਉਹ ਬੰਦਿਆਂ ਤੇ ਇਸ ਤਰੀਕੇ ਦੇ ਨਾਲ ਗੋਲੀਆਂ ਚੱਲ ਜਾਣ, ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਸ ਦੀ ਹੈ? ਇੰਨੇ ਇੰਨੇ ਟੈਕਸ ਭਰਨ ਵਾਲੇ ਬੰਦੇ, ਲੱਖਾਂ ਕਰੋੜਾਂ ਦੇ ਟੈਕਸ ਭਰਨ ਵਾਲੇ ਬੰਦਿਆਂ ਦੇ ਉੱਤੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਦਿਨ ਦਿਹਾੜੇ ਮਾਰੇ ਜਾ ਰਹੇ ਆ। ਸਵਾਲ ਇਹ ਹੈ ਕਿ ਕਦੋਂ ਤੱਕ ਇਹ ਸਭ ਕੁਝ ਚੱਲਦਾ ਰਹੇਗਾ, ਕਦੋਂ ਤੱਕ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ, ਕਦੋਂ ਤੱਕ ਲੋਕਾਂ ਦੇ ਮਨ 'ਚ ਡਰ ਭਾਉ ਪੈਂਦਾ ਰਹੇਗਾ? ਇਹ ਸਵਾਲ ਬਰਕਰਾਰ ਹੈ। ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਚਰਮਰਾ ਗਈ ਹੈ, ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ, ਚਾਹੇ ਚਿੱਟਾ ਵਿਕਣ ਤੇ ਹੋਵੇ, ਚਾਹੇ ਫਰੌਤੀਆਂ ਤੇ ਹੋਵੇ, ਚਾਹੇ ਕਤਲਾਂ ਤੇ ਹੋਵੇ। ਪੰਜਾਬ 'ਚ ਹਰ ਰੋਜ਼ ਵਾਂਗ ਇਹ ਘਟਨਾ ਵਾਪਰ ਰਹੀ ਹੈ, ਕਿਤੇ ਕਿਤੇ ਗੋਲੀਆਂ ਵੱਜ ਜਾਂਦੀਆਂ, ਕਿਤੇ ਕਿਤੇ ਗੋਲੀਆਂ ਵੱਜ ਜਾਂਦੀਆਂ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈ ਉਹ ਜਾਂ ਤਾਂ ਸਟੇਜਾਂ ਤੋਂ ਚੁਟਕਲੇ ਸੁਣਾ ਰਹੇ ਨੇ ਤੇ ਜਾਂ ਫਿਰ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਲੁਧਿਆਣਾ ਦੀ ਵੈਸਟ ਜਿੱਤੀ ਚੋਣ ਦੀ ਜਿਹੜਾ ਧੰਨਵਾਦੀ ਦੌਰੇ ਦੇ ਵਿੱਚ ਬਿਜੀ ਨੇ। ਪਰ ਸਵਾਲ ਇੱਥੇ ਖੜਾ ਹੁੰਦਾ ਕਿ ਸੂਬੇ ਦਾ ਮੁੱਖ ਮੰਤਰੀ ਸੂਬੇ ਦਾ ਗ੍ਰਹਿ ਮੰਤਰੀ ਵੀ ਹੈ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਉਹਦੇ ਕੋਲ ਹੈ। ਕੀ ਉਹਦਾ ਜਵਾਬ ਤਲਬੀ ਹੋਵੇਗੀ? ਕੀ ਉਹ ਆਪਣੇ ਗ੍ਰਹਿ ਮੰਤਰਾਲੇ ਤੋਂ ਅਸਤੀਫਾ ਦੇਣਗੇ, ਪਾਸੇ ਹਟਣਗੇ, ਕਿਸੇ ਹੋਰ ਨੂੰ ਸੰਭਾਉਣਗੇ? ਇਹ ਸਵਾਲ ਹੁਣ ਬਰਕਰਾਰ ਹੈ। ਇਹ ਸਵਾਲ ਖੜੇ ਹੈ ਕਿ ਮੁੱਖ ਮੰਤਰੀ ਦੇ ਖੁਦ ਕੋਲ ਗ੍ਰਹਿ ਮੰਤਰਾਲਾ ਹੋਵੇ ਤੇ ਉਹਦੇ ਗ੍ਰਹਿ ਮੰਤਰਾਲੇ ਦੇ ਤੇ ਜਿਹੜਾ ਕੰਟਰੋਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਨਾ ਹੋਵੇ, ਪੁਲਿਸ ਦੀਆਂ ਡਿਊਟੀਆਂ ਕਿਹੜੇ ਕੰਮਾਂ ਤੇ ਲਗਾਈਆਂ, ਸਿਕਿਉਰਿਟੀ ਦੇ ਵਿੱਚ ਲਗਾਈਆਂ ਜਾਂ ਚਿੱਟੇ ਵਾਲਿਆਂ ਦੇ ਉੱਤੇ ਜਿਹੜੇ ਦੁਬਾਰਾ ਦੁਬਾਰਾ ਪਰਚੇ ਪਾਉਣ ਤੇ ਲਗਾਈਆਂ, ਇਹ ਚੀਜ਼ਾਂ ਜ਼ਰੂਰ ਚੱਲ ਰਹੀਆਂ, ਪਰ ਅਸਲੀਅਤ ਕਿਤੇ ਨੇੜੇ ਤੇੜੇ ਵੀ ਦਿਖਾਈ ਨਹੀਂ ਦਿੰਦੀ ਤੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖ ਹੀ ਚੁੱਕੇ ਹੋ। ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਸ ਤਰੀਕੇ ਨਾਲ ਬਦਤਰ ਹੋ ਚੁੱਕੀ ਹੈ ਕਿ ਅੱਜ ਦਿਨ ਦਿਹਾੜੇ ਅਬੋਹਰ ਦੇ ਵਿੱਚ Wear well ਕੁੜਤੇ ਪਜਾਮੇ ਜਿਹੜੇ ਤੁਸੀਂ ਸੁਣਦੇ ਹੋ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਸ਼ੋਰੂਮ ਹੈ, ਉਹਨਾਂ ਦੇ ਮਾਲਕ ਯਾਨੀ ਕਿ ਡਾਇਰੈਕਟਰ ਸੰਜੇ ਵਰਮਾ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਵਿਗੜ ਚੁੱਕੀ ਹੈ ਕਿ ਵਪਾਰੀਆਂ ਦੇ ਲਈ ਇੱਕ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਬਾਹਰੋਂ ਦੂਜੇ ਵਿਦੇਸ਼ਾਂ ਦੇ ਵਿੱਚੋਂ ਵਪਾਰੀ ਆਉਣਗੇ, ਪਰ ਪੰਜਾਬ ਦੇ ਵਪਾਰੀਆਂ ਦੇ ਉੱਤੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ। ਸੰਜੇ ਵਰਮਾ ਦੀ ਜਿਹੜੀ ਆ ਮੌਤ ਹੋ ਚੁੱਕੀ ਹੈ, ਪੁਸ਼ਟੀ ਹੋ ਚੁੱਕੀ ਹੈ। ਦਿਨ ਦਿਹਾੜੇ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ। ਜਾਣਕਾਰੀ ਲਈ ਦੱਸ ਦਈਏ ਕਿ ਸੰਜੇ ਵਰਮਾ Wear well, ਜੋ ਕਿ ਇੱਕ ਬਹੁਤ ਵੱਡਾ ਬ੍ਰਾਂਡ ਬਣ ਚੁੱਕਿਆ ਹੈ ਕੁੜਤੇ ਪਜਾਮਿਆਂ ਦੇ ਵਿੱਚ, ਤੁਸੀਂ ਅਮਰਿੰਦਰ ਗਿੱਲ ਦੇ ਗਾਣੇ ਦੇ ਵਿੱਚ ਵੀ ਸੁਣਿਆ ਹੋਣਾ ਕਿ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ। ਉਹ ਜਿਹੜਾ ਇੱਕ ਵਪਾਰੀ ਹੈ, ਉਹਦੇ ਉੱਤੇ ਗੋਲੀਆਂ ਚਲਾ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਧੰਨਵਾਦੀ ਦੌਰਿਆਂ 'ਚ ਬਿਜੀ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੇ ਨਾਲ। ਦੂਜੇ ਪਾਸੇ ਪੰਜਾਬ ਦੇ ਵਿੱਚ ਦਿਨ ਦਿਹਾੜੇ ਵਪਾਰੀਆਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਰੰਗਲਾ ਪੰਜਾਬ ਬਚਾਉਣਾ ਬਣਾਉਣਾ ਹੈ। ਇੱਕ ਪਾਸੇ ਚਿੱਟੇ ਨਾਲ ਨੌਜਵਾਨ ਮਰ ਰਹੇ ਆ, ਇੱਕ ਪਾਸੇ ਗੋਲੀਆਂ ਮਾਰ ਕੇ ਵਪਾਰੀ ਮਾਰੇ ਜਾ ਰਹੇ ਆ, ਤਾਂ ਰੰਗਲਾ ਪੰਜਾਬ ਕਿਹੜਾ ਬਣ ਰਿਹਾ, ਇਹ ਵੀ ਇੱਕ ਸਵਾਲ ਹੈ। ਪੰਜਾਬ ਦੇ ਵਿੱਚ ਜੀ ਇਸੇ ਸਰਕਾਰ ਦੌਰਾਨ ਕਹਿ ਲਈਏ ਕਿ ਬਠਿੰਡੇ ਦਿਨ ਦਿਹਾੜੇ ਇੱਕ ਹਨੂਮਾਨ ਚੌਂਕ ਦੇ ਕੋਲ ਇੱਕ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ, ਮੋਗੇ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ, ਵੱਖ-ਵੱਖ ਜਗ੍ਹਾ ਲੁਧਿਆਣੇ ਵਪਾਰੀ ਦੇ ਗੋਲੀਆਂ ਮਾਰੀਆਂ ਗਈਆਂ। ਤਾਂ ਪੰਜਾਬ ਦੇ ਵਪਾਰੀਆਂ ਤੇ ਲਗਾਤਾਰ ਜਿਹੜੀਆਂ ਇਹ ਗੋਲੀਆਂ ਚੱਲ ਰਹੀਆਂ, ਚਾਹੇ ਕੋਈ ਗੈਂਗਸਟਰ ਮਾਰ ਰਿਹਾ, ਚਾਹੇ ਕੋਈ, ਪਰ ਜ਼ਿੰਮੇਵਾਰੀ ਇੱਥੇ ਸਰਕਾਰ ਦੀ ਬਣਦੀ ਹੈ ਕਿ ਸਰਕਾਰ ਇਹਨਾਂ ਚੀਜ਼ਾਂ ਵੱਲ ਕਦ ਧਿਆਨ ਦੇਵੇਗੀ, ਸਰਕਾਰ ਇਹਨਾਂ ਚੀਜ਼ਾਂ ਵੱਲ ਕਦ ਗੌਰ ਕਰੇਗੀ। ਇਹ ਸਵਾਲ ਬਰਕਰਾਰ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਚੋਟੀ ਦੇ ਵਪਾਰੀ, ਚੋਟੀ ਦੇ ਜਿਹੜੇ ਆ ਲੋਕ ਹੈ, ਉਹਨਾਂ ਤੇ ਇਹ ਸਭ ਕੁਝ ਚੱਲ ਰਿਹਾ, ਤਾਂ ਪੰਜਾਬ ਦੇ ਵਿੱਚ ਫਿਰ ਵਪਾਰੀ ਆਵੇਗਾ ਕਿਵੇਂ? ਸਰਕਾਰ ਕਹਿੰਦੀ ਹੈ ਕਿ ਵਪਾਰ ਪ੍ਰਫੁੱਲਤ ਕਰਨਾ ਹੈ, ਰੰਗਲਾ ਪੰਜਾਬ ਬਚਾਉਣਾ ਹੈ, ਇਨਵੈਸਟ ਪੰਜਾਬ, ਹੋਰ ਕਈ ਤਰੀਕੇ ਦੀਆਂ ਯੋਜਨਾਵਾਂ ਲੈ ਕੇ ਆਈਆਂ ਜਾ ਰਹੀਆਂ, ਪਰ ਇਨਵੈਸਟ ਕਰਨ ਕੌਣ ਆਵੇਗਾ ਜਦ ਪੰਜਾਬ ਦੇ ਖੁਦ ਦੇ ਵਪਾਰੀ, ਜਿਨ੍ਹਾਂ ਬੰਦਿਆਂ ਨੇ ਜ਼ਮੀਨ ਪੱਧਰ ਤੋਂ ਉੱਠ ਕੇ ਐਡਾ ਵੱਡਾ ਨਾਮ ਬਣਾਇਆ ਹੋਵੇ, ਉਹ ਬੰਦਿਆਂ ਤੇ ਇਸ ਤਰੀਕੇ ਦੇ ਨਾਲ ਗੋਲੀਆਂ ਚੱਲ ਜਾਣ, ਉਹਨਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿਸ ਦੀ ਹੈ? ਇੰਨੇ ਇੰਨੇ ਟੈਕਸ ਭਰਨ ਵਾਲੇ ਬੰਦੇ, ਲੱਖਾਂ ਕਰੋੜਾਂ ਦੇ ਟੈਕਸ ਭਰਨ ਵਾਲੇ ਬੰਦਿਆਂ ਦੇ ਉੱਤੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਦਿਨ ਦਿਹਾੜੇ ਮਾਰੇ ਜਾ ਰਹੇ ਆ। ਸਵਾਲ ਇਹ ਹੈ ਕਿ ਕਦੋਂ ਤੱਕ ਇਹ ਸਭ ਕੁਝ ਚੱਲਦਾ ਰਹੇਗਾ, ਕਦੋਂ ਤੱਕ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ, ਕਦੋਂ ਤੱਕ ਲੋਕਾਂ ਦੇ ਮਨ 'ਚ ਡਰ ਭੌ ਪੈਂਦਾ ਰਹੇਗਾ? ਇਹ ਸਵਾਲ ਬਰਕਰਾਰ ਹੈ। ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਚਰਮਰਾ ਗਈ ਹੈ, ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ, ਚਾਹੇ ਚਿੱਟਾ ਵਿਕਣ ਤੇ ਹੋਵੇ, ਚਾਹੇ ਫਰੌਤੀਆਂ ਤੇ ਹੋਵੇ, ਚਾਹੇ ਕਤਲਾਂ ਤੇ ਹੋਵੇ। ਪੰਜਾਬ 'ਚ ਹਰ ਰੋਜ਼ ਵਾਂਗ ਇਹ ਘਟਨਾ ਵਾਪਰ ਰਹੀ ਹੈ, ਕਿਤੇ ਕਿਤੇ ਗੋਲੀਆਂ ਵੱਜ ਜਾਂਦੀਆਂ, ਕਿਤੇ ਕਿਤੇ ਗੋਲੀਆਂ ਵੱਜ ਜਾਂਦੀਆਂ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਹੈ ਉਹ ਜਾਂ ਤਾਂ ਸਟੇਜਾਂ ਤੋਂ ਚੁਟਕਲੇ ਸੁਣਾ ਰਹੇ ਨੇ ਤੇ ਜਾਂ ਫਿਰ ਉਹ ਅਰਵਿੰਦ ਕੇਜਰੀਵਾਲ ਦੇ ਨਾਲ ਲੁਧਿਆਣਾ ਦੀ ਵੈਸਟ ਜਿੱਤੀ ਚੋਣ ਦੀ ਜਿਹੜਾ ਧੰਨਵਾਦੀ ਦੌਰੇ ਦੇ ਵਿੱਚ ਬਿਜੀ ਨੇ। ਪਰ ਸਵਾਲ ਇੱਥੇ ਖੜਾ ਹੁੰਦਾ ਕਿ ਸੂਬੇ ਦਾ ਮੁੱਖ ਮੰਤਰੀ ਸੂਬੇ ਦਾ ਗ੍ਰਹਿ ਮੰਤਰੀ ਵੀ ਹੈ, ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਉਹਦੇ ਕੋਲ ਹੈ, ਕੀ ਉਹਦਾ ਜਵਾਬ ਤਲਬੀ ਹੋਵੇਗੀ? ਕੀ ਉਹ ਆਪਣੇ ਗ੍ਰਹਿ ਮੰਤਰਾਲੇ ਤੋਂ ਅਸਤੀਫਾ ਦੇਣਗੇ, ਪਾਸੇ ਹਟਣਗੇ, ਕਿਸੇ ਹੋਰ ਨੂੰ ਸੰਭਾਉਣਗੇ? ਇਹ ਸਵਾਲ ਹੁਣ ਬਰਕਰਾਰ ਹੈ, ਇਹ ਸਵਾਲ ਖੜੇ ਹੈ ਕਿ ਮੁੱਖ ਮੰਤਰੀ ਦੇ ਖੁਦ ਕੋਲ ਗ੍ਰਹਿ ਮੰਤਰਾਲਾ ਹੋਵੇ ਤੇ ਉਹਦੇ ਗ੍ਰਹਿ ਮੰਤਰਾਲੇ ਦੇ ਤੇ ਜਿਹੜਾ ਕੰਟਰੋਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਨਾ ਹੋਵੇ, ਪੁਲਿਸ ਦੀਆਂ ਡਿਊਟੀਆਂ ਕਿਹੜੇ ਕੰਮਾਂ ਤੇ ਲਗਾਈਆਂ, ਸਿਕਿਉਰਿਟੀ ਦੇ ਵਿੱਚ ਲਗਾਈਆਂ ਜਾਂ ਚਿੱਟੇ ਵਾਲਿਆਂ ਦੇ ਉੱਤੇ ਜਿਹੜੇ ਦੁਬਾਰਾ ਦੁਬਾਰਾ ਪਰਚੇ ਪਾਉਣ ਤੇ ਲਗਾਈਆਂ, ਇਹ ਚੀਜ਼ਾਂ ਜ਼ਰੂਰ ਚੱਲ ਰਹੀਆਂ, ਪਰ ਅਸਲੀਅਤ ਕਿਤੇ ਨੇੜੇ ਤੇੜੇ ਵੀ ਦਿਖਾਈ ਨਹੀਂ ਦਿੰਦੀ ਤੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖ ਹੀ ਚੁੱਕੇ ਹੋ।